ਤੂੰ ਹੁੰਦਾ ਉਹ ਕਿੱਥੇ ਦਾ
ਹੁਣ ਆਹ ਮੇਰੀ ਗੱਲ ਸੁਣ, ਠੇਕੇਦਾਰ ਧਮਕੀ ਦਿੰਦਾ ਨਾ ਕਿ ਮੈਂ 700 800 ਲਿਆ। ਅੰਕਲ, ਤੂੰ ਰੇਲਵੇ ਦੇ ਅੰਦਰ ਜਿਹੜਾ ਕੰਟਰੈਕਟ, ਭਾਈ ਵੇਖੋ, ਮੈਨੂੰ ਆਹ ਰੇਲਵੇ ਦੇ ਅੰਦਰ ਕੰਟਰੈਕਟ ਲਿਖਿਆ 500 ਰੁਪਈਆ। ਇਹਦੇ ਵਿੱਚ ਤੇ ਗਲਤੀ ਇਹਨਾਂ ਦੀ ਵੀ ਹੈ ਤੇ ਸਾਡੀ ਵੀ ਆ ਤੇ ਆਟੋ ਵਾਲਿਆਂ ਦੀ ਵੀ ਕਿ 1500 ਕਿਉਂ ਦੇ ਦਿੰਦੇ? 800। ਹੁਣ ਆਹ ਕਮਰਾ ਵਾ, ਇਹਦੇ ਵਿੱਚ ਅਗਰ ਦੋ ਆਟੋ ਲੱਗਣੇ ਤੇ ਅਸੀਂ 10 ਕਿੱਦਾਂ ਲਾ ਲਾਂਗੇ ਇਹਦੇ ਵਿੱਚ?
ਚਲੋ ਹੁਣ ਮਸਲਾ ਕਿੱਥੇ, ਗੱਲ ਕੀ ਦੱਸੋ ਨਾ, ਮੈਂ ਵੀ ਜਾਣਾ ਕਿਤੇ।
ਗੱਲ ਇਹ ਹੈ ਕਿ ਹੁਣ 1500 ਰੁਪਏ ਹੀ ਆਪਾਂ ਦੇਣਾ ਉਹਨਾਂ ਨੂੰ ਕਿ
ਨਹੀਂ, ਮੈਂ ਯਾਰ ਸਾਡੀ ਉਹ ਮੈਂ ਕਿਹੜੇ, ਮੇਰੇ ਵੀ ਬਚਣੇ ਹੀ ਆ ਪੈਸੇ ਤਾਂ ਸਾਰਿਆਂ ਦੇ ਬਚਣੇ ਆ ਨਾ।
ਪਰ ਠੇਕੇਦਾਰ ਨੇ ਨਾ, ਠੇਕੇਦਾਰ ਨਹੀਂ ਨਾ ਮੰਨਦਾ ਕਿ ਮੈਂ 1500 ਲੈ ਆਣਾ, ਉਹ ਐਕਸ਼ਨ ਤੁਹਾਡੇ ਤੇ ਆ ਜਾਂਦਾ ਕਿ ਹਾਂ ਵੀ ਇਹ ਖਾਂਦੇ।
ਤੂੰ ਚਿੰਤਾ ਨਾ ਕਰ, ਮੈਂ ਉਹਦੇ ਸਾਈਨ ਕਰਾਏ ਆ, ਮੈਂ ਫੁੱਦੂ ਕੰਮ ਨਹੀਂ ਕਰਦਾ ਹੁੰਦਾ।
ਕਿ ਠੇਕੇਦਾਰ 1500
ਮੈਂ 44 ਗੱਡੀ ਦੇ ਪੈਸੇ ਦਿੰਦਾ, 44 66,000 ਦੇ ਕੇ ਮੈਂ ਗੱਡੀ ਸਾਈਨ ਕਰਾਈ ਉਹਦੇ।
ਉਹ 1500 ਰੁਪਏ ਮਹੀਨਾ।
44 ਗੱਡੀਆਂ ਦਾ 66,000 ਬਣਿਆ, 66,000 ਦੇ ਮੈਂ ਗੱਡੀ ਸਾਈਨ ਕਰਾਉਣਾ ਹੋਵੇ। ਆਓ ਪ੍ਰਧਾਨ ਜੀ, ਆਓ ਪ੍ਰਧਾਨ ਜੀ।
ਉਹ ਉਹਨਾਂ ਦੇ ਸਿਹਰਾ ਕਿੰਨੇ ਪਾਇਆ ਗੱਲ ਚ?
ਆ ਭਾਪੇ ਨੇ।
ਤੇ ਫੇਰ
ਤੇ ਉਧਰ ਵੀ ਆਪਾਂ ਕਿਹਾ।
ਉਹ ਕੋਈ ਗੱਲ ਨਹੀਂ, ਹੁਣ ਚੁੱਪ ਕੀਤਾ ਤੇ ਕਰ ਲਾਂਗੇ, ਉਹ ਵੀ ਕਰ ਲਾਂਗਾ।
ਹੁਣ ਮੈਨੂੰ ਅੱਜ ਫੋਨ ਆਇਆ, ਕਹਿੰਦੇ ਜੀ ਉਹ 500 ਰੁਪਏ ਵੱਧ ਮੰਗਣ ਡਿਆ, ਕਹਿੰਦਾ ਕੇਸ ਕਰਨਾ। ਮੈਂ ਕਿਹਾ ਕਰਨ ਦੋ।
ਬੰਦੇ ਤੁਹਾਡੇ ਮਾੜੇ ਆ।
ਹੈਂ?
2-2 ਹਜ਼ਾਰ ਰੁਪਇਆ ਭਾਜੀ।
ਯਾਰ, 1500 ਰੁਪਿਆ ਤੇ ਉਹ ਠੇਕੇਦਾਰ ਵਾਲਾ ਹੋ ਗਿਆ ਨਾ, ਤੇ 500 ਰੁਪਿਆ ਕੇਸ ਦਾ।
ਅੱਛਾ।
ਉਹ ਬੰਦੇ ਬੰਦੇ ਮਾੜੇ।
ਤੇ ਜਗ੍ਹਾ ਫੇਰ ਰੇਲਵੇ ਦੀ। ਜਿਹੜੇ ਦਿੰਦੇ।
ਬੰਦੇ ਮਾੜੇ, ਮੈਂ ਮੂੰਹ ਦੇ ਇਹ ਪਤਾ ਕੀ ਆ, ਹੁਣ ਮੇਰੀ ਗੱਲ ਦਾ ਗੁੱਸਾ ਆਪਾਂ
ਨਹੀਂ, ਮੇਰੀ ਬੇਨਤੀ ਸੁਣ, ਤੁਸੀਂ ਪਿਛਲੇ ਮਹੀਨੇ ਤੁਸੀਂ ਵੀ 1500 ਲਿੱਤਾ, ਤੁਸੀਂ ਕਿਉਂ ਨਹੀਂ ਚੈਨ ਲਿੱਤਾ?
ਮੇਰੀ ਗੱਲ ਸੁਣ।
5 ਮਹੀਨੇ ਦੇ 1500 ਤੁਸੀਂ ਵੀ।
ਭਾਜੀ, ਜਦੋਂ ਭੈਣ ਦਾ ਯਾਰ ਮੈਂ ਲੈਣੇ ਨੇ, ਮੈਂ ਤਾਂ 18 ਤਰੀਕ ਨੂੰ ਜਾ ਕੇ ਪੈਸੇ ਲੈ ਕੇ ਦਿੱਤੇ। ਹੁਣ ਫੇਰ ਇੱਕ ਮਿੰਟ, ਤੂੰ ਨਾ
1,86,000 ਰੁਪਿਆ ਬਣਦਾ।
ਤੂੰ ਸ਼ਾਲੂ ਨੂੰ ਨਾ ਤੇ ਤੁਸੀਂ ਗੱਡੀ ਬਾਹਰ ਕੱਢੀ। ਸੁਣ ਮੇਰੀ ਗੱਲ, ਮੈਂ 2 ਮਹੀਨੇ ਦੇ ਪੈਸੇ ਚੜਾਤੇ ਸ਼ਾਲੂ ਦੇ। ਮੈਂ ਯਾਰ ਤੂੰ ਬੰਦਾ ਮਾੜਾ, 2 ਮਹੀਨੇ ਪੈਸੇ, 1 ਮਹੀਨੇ ਦੇ ਪੈਸੇ ਮੈਂ ਕਿਹਾ ਗੱਡੀ ਚਲਾਇਆ। ਪਿਛਲੇ ਮਹੀਨੇ ਗੱਡੀ ਚਲਾਤੀ ਇਹਦੀ ਅਪ੍ਰੈਲ ਚ, ਮੈਂ ਇਹਦੇ ਮਹੀਨੇ ਫੇਰ ਨਹੀਂ ਪੈਸੇ ਦਿੱਤੇ ਉਹਨੇ। ਸੁਣ ਮੇਰੀ ਗੱਲ।
ਫਿਰ ਗੱਲ ਗਲਤ ਹੈ।
ਇੱਕ ਮਿੰਟ, ਪਿਛਲੇ ਮਹੀਨੇ ਫੇਰ ਨਹੀਂ ਪੈਸੇ ਦਿੱਤੇ। ਮੈਨੂੰ ਆਂਹਦਾ ਜੀ ਮੈਂ ਉਹਨੂੰ ਦੇ ਦਿੱਤਾ। ਮੈਂ ਯਾਰ ਜਿੰਨੂੰ ਮਰਜ਼ੀ ਦੇ, ਮੇਰਾ ਕੋਈ ਮੇਰੀ ਗੱਲ, ਮੈਂ ਜਿਹਨੂੰ ਮਰਜ਼ੀ ਦੇ।
ਗੱਲ ਗਲਤ ਹੈ।
ਆਪਾਂ ਇੱਕ ਵਾਰੀ ਫੋਨ ਕੀਤਾ ਤੁਹਾਨੂੰ ਬਾਹਰ।
ਹੁਣ ਪਿਛਲੇ ਮਹੀਨੇ ਪੈਸੇ ਦਿੱਤੇ। ਮੈਨੂੰ ਆਂਹਦਾ ਸਾਰਾ ਮਹੀਨਾ ਭਾਜੀ ਨੇ ਗੱਡੀ ਚਲਾਈ ਆ, ਪੈਸੇ ਦਿੱਤੇ। ਮੈਂ ਪਾ ਗੋਲਡੀ ਪਾ, ਮੇਰੀ ਕੋਈ ਸਿਰਦਰਦੀ ਨਹੀਂ, ਤੂੰ ਲੈ ਨਾ ਲੈ। ਮੈਂ ਨਹੀਂ ਕਿਸੇ ਤੋਂ ਪੈਸੇ ਲੈਣੇ।
ਫਿਰ ਮੇਰੀ ਜੇ ਆਪਾਂ ਰੇਲਵੇ ਦੇ ਰਿਕਾਰਡ ਦੇ ਮੁਤਾਬਿਕ ਜਾਈਏ ਨਾ ਪ੍ਰਧਾਨ ਜੀ, ਜੇ 186 ਆਟੋ ਆਪਾਂ ਮੂੰਹ ਕਹਿੰਦੇ ਨਾ ਸਾਰੇ, ਤੇ 1,86,000 ਰੁਪਇਆ ਮਹੀਨੇ ਦਾ ਬਣ ਜਾਂਦਾ ਆ।
ਗੋਲਡੀ ਨੂੰ 900 ਰੁਪਈਆ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ। ਆਹੋ।
ਸਪੈਸ਼ਲ ਸਮਾਨ ਜੋੜ ਚੱਲ ਬਾਅਦ ਚ ਕਰ।
ਪਰ ਗੱਲ ਹੁਣ ਵੇਖੋ, ਤੁਸੀਂ ਉਹਦੇ ਬਾਰੇ ਆਖਿਆ ਜੀ ਉਹਨੂੰ ਬਾਹਰ ਕੱਢਤਾ। ਯਾਰ ਅਸੀਂ ਕੌਣ ਬਾਹਰ ਕੱਢਣਾ ਜਦੋਂ ਬੰਦੇ ਨੇ ਪੈਸੇ ਨਹੀਂ ਦੇ, ਫੋਨ ਕਰ ਕਰ ਖਾਂਦੇ ਦਾ।
ਚਲੋ, ਮੈਂ ਕਹਿੰਦਾ ਗੱਲ ਛੱਡੀ ਆ।
ਐਰਕਾਂ ਵੀ ਨਹੀਂ ਆਏ ਪੈਸੇ ਉਹਦੇ।
ਤੁਹਾਡਾ ਫਰਜ਼ ਬਣਦਾ ਸੀ ਕਿ ਜੇ ਚੌਥੇ ਮਹੀਨੇ ਕੰਪਲੇਨਾਂ ਹੋਈਆਂ ਵਾ, ਆਪਣੇ ਬੰਦਿਆਂ ਦੀ ਰੋਜੀ ਰੋਟੀ ਜਾਂਦੀ, ਆਪਾਂ ਕਿਉਂ 1500 ਲੈਨੇ ਫਿਰ?
ਤੇ ਯਾਰ ਹੁਣ ਤੂੰ ਮੈਨੂੰ ਉਹ ਗੱਲ
ਕੋਈ ਠੇਕੇਦਾਰ ਕਹਿੰਦਾ, ਠੇਕੇਦਾਰ ਦੀ ਕੰਪਲੇਨ ਨਹੀਂ ਕੀਤੀ ਜਾਂਦੀ? ਜੇ ਮੈਂ ਇੱਕ ਤੰਗ ਕਰਨ ਡਿਆ ਤੇ
ਠੇਕੇਦਾਰ ਨੂੰ ਉਹ ਪੁੱਛੀਦਾ ਨਾ, ਠੇਕੇਦਾਰ ਸਾਲਾ ਬਾਈ, ਮੈਂ ਪਰ ਤੂੰ ਐਰਕਾ ਦੇ ਨੂੰ ਲੈਣਾ, ਤੂੰ ਮੈਨੂੰ ਪੱਕੀ ਸੀਟ ਲੈ ਕੇ ਦੇ।
ਕਿੱਦਾਂ ਆ ਇਹ ਤੇ ਉਹ ਤੇ ਤੁਸੀਂ ਵਾਈਟ ਪੇਜ ਤੇ ਲਿਸਟ ਬਣਾ ਕੇ ਸਾਈਨ ਕਰ
ਉਹਨਾਂ ਨੇ ਪੱਕੀ ਮੈਂ ਨਾ ਵੀ ਤੂੰ ਮੈਨੂੰ ਪੱਕੀ ਰਸੀਦ ਤੇ ਲੈ ਕੇ ਸਾਈਨ ਕਰਕੇ ਦੇ ਵੀ ਮੈਂ 1500 ਲੈਣਾ, ਫਿਰ ਤਾਂ ਸਾਡੇ ਕੋਲ ਭੈਣ ਚੋਦ ਕੋਈ ਸਬੂਤ ਹੋਵੇ, ਲਾਵਾਂਗੇ ਕੇਸ।
ਉਹ ਲੜਾਈ ਹੋ ਗਈ ਸਾਡੇ ਨਾਲ ਉੱਥੇ ਗੁਰੂ ਨਾਨਕ ਹੋਟਲ ਤੇ
ਹਾਂ
ਹਾਂ, ਠੀਕ ਆ, ਠੀਕ ਆ।
ਸਾਡੇ ਪੁਲਿਸ ਵਾਲਿਆਂ ਨਾਲ ਭਾਈ ਦਾ ਮੈਂ ਉੱਥੇ ਗਿਆ
ਹਾਂ, ਆਏ ਕਹੋ ਕਿ ਭਾ 1500 ਲੈਣਾ ਤੇ ਪੱਕੀ
ਭਾਜੀ
ਸੀ।
ਰਸੀਦ ਦੇ ਸਾਨੂੰ।
ਮੈਂ ਉਹਨਾਂ ਦਾ ਭਾ ਆ ਮਹੀਨੇ ਆ ਤੂੰ ਲੈ ਨਾ ਲੈ, ਮੈਂ ਪੈਸੇ ਨਹੀਂ ਕਿਸੇ ਤੋਂ ਇਕੱਠੇ ਕਰਨੇ,
ਕਹਿੰਦਾ ਵੀਡੀਓ ਨਹੀਂ ਬਣਾਉਣੀ, ਗੈਂਗਸਟਰ ਆਏ
ਉਹਦੇ
ਆਪੇ ਲੈ ਕਰ।
ਆ ਜੰਮੂ ਨੇ, ਪੁਲਿਸ ਵਾਲਿਆਂ ਨੇ ਗੋਲੀਆਂ ਗਾਲੀਆਂ ਚਲਾਈਆਂ ਉਹਦੇ
ਵਿੱਚ ਪਤਾ ਕੀ ਹੋ ਜਾਂਦਾ ਵਾ, ਉਹਦੇ ਵਿੱਚ ਆਪਾਂ ਗਲਤ ਹੋ ਜਾਂਦੇ ਆ।
ਹਾਂ
ਕਿਉਂ ਜੀ?
ਸਾਨੂੰ ਇਨਫੋਰਮੇਸ਼ਨ ਆ ਗਈ ਵੀ ਇਹ ਗੱਲ ਚੱਕਰ ਆ।
ਉਹਦੇ ਵਿੱਚ ਆਪਾਂ ਗਲਤ ਕਿੱਦਾਂ ਹੋ ਜਾਂਦੇ ਆ ਕਿ 1500 ਰੁਪਏ ਠੇਕੇਦਾਰ ਨੂੰ ਜੇ ਮੈਂ ਹੁਣ ਸਮਝ ਲਓ ਕੇਸ ਕਰਦਾ ਡਿਪਾਰਟਮੈਂਟ ਤੇ
ਮੈਂ ਮੁੰਡੇ ਨੂੰ ਫੋਨ ਕੀਤਾ ਸੀ, ਪਹੁੰਚ ਗਏ ਉੱਥੇ। ਵੀਡੀਓ ਨਹੀਂ ਬਣਾ, ਕਹਿੰਦਾ ਵੀਡੀਓ ਨਹੀਂ ਬਣਾਉਂਦੇ ਨੇ। ਅਸੀਂ ਹੋਰ ਮੀਡੀਆ ਨੂੰ ਫੋਨ ਕਰ ਲਿਆ
ਹਾਂ
ਕਿ ਨਾਲ ਆਟੋ ਵਾਲੇ ਰਲ ਕੇ ਤੇ ਪ੍ਰਸ਼ਾਸਨ ਰਲ ਕੇ 1500 ਰੁਪਇਆ ਰੇਲਵੇ ਜ਼ਮੀਨ ਤੋਂ ਦਵਾ ਰਹੇ।
ਉੱਥੇ, ਫਿਰ ਸਖਤੀ ਹੋ ਗਈ ਮੀਡੀਆ ਵਾਲੇ ਦੀ। ਅਸੀਂ ਬਾਅਦ 'ਚ ਆਪਣੇ ਪ੍ਰੈਸ ਕਲੱਬ 'ਚ ਮੈਸੇਜ ਲਾਤਾ, ਮੀਡੀਆ ਹੋਰ ਆ ਗਈ ਉੱਥੇ।
ਹਾਂ
ਔਰ ਉਹਨੇ ਠੇਕੇਦਾਰ ਨੇ ਤਾਂ ਇਹੀ ਕਹਿਣਾ ਕਿ ਮੈਂ 500 ਲੈਣਾ ਤੇ 1500 ਦੇ ਆਟੋ ਵਾਲੇ ਲੈ ਰਹੇ, ਇਹਨਾਂ ਨੂੰ ਪੁੱਛੋ। ਗੱਲ ਕੀ ਆ ਜਾਂਦੀ ਕਿ 1500 ਪ੍ਰਧਾਨ ਲੈ ਜਾਂਦੇ ਆ ਇੱਕ ਆਟੋ ਕੋਲ।
ਕੋਈ ਨਹੀਂ ਉਹਦੇ, ਚਲੋ ਕੋਈ ਨਹੀਂ, ਗਾਂ ਨੂੰ ਆਪਾਂ ਮੈਂ ਨਹੀਂ ਪੈਸੇ ਇਕੱਠੇ ਕਰਨੇ, ਆਪੇ ਆਪੇ ਇਕੱਠੇ ਕਰ।
ਨਹੀਂ, ਆ ਹੁਣ ਆਹ ਵਾਲੇ 6 ਮਹੀਨੇ ਦੇ ਲਿੱਤੇ ਨੇ
ਨਹੀਂ, ਅਜੇ ਨਹੀਂ ਲੈ ਪੈਸੇ ਕਿਸੇ ਤੋਂ ਮੈਂ, ਨਾ ਮੈਂ ਦਿੱਤੇ ਹੀ ਉਹਨੂੰ।
ਪਿਛਲੇ ਮਹੀਨੇ ਦੇ, ਪਰ 1500 ਹੀ ਪਿਛਲੇ ਮਹੀਨੇ 1500 ਰੁਪਏ ਗਿਆ ਉਹ।
ਪਿਛਲੇ ਵੀ ਦਿੱਤੇ, ਆਪਾਂ ਕੋ ਝੂਠ ਮਾਰੀਏ? ਲਿਆ ਯਾਰ ਉਹਨੇ, ਉਹ ਸ਼ਰੇਆਮ ਲਿਆ, ਉਹ 'ਚ ਕਿਹੜੀ ਮੁੱਕਰ। ਮੈਂ ਆਖੂ ਮੈਂ ਨਹੀਂ ਦਿੱਤੇ, ਇੱਕ ਮਿੰਟ, ਮੈਂ ਆਖੂ ਨਹੀਂ ਦਿੱਤੇ, ਇਹ 'ਚ ਕਿਹੜਾ ਚੋਰੀ ਹੈ?
ਮੇਰੀ ਬੇਨਤੀ ਇਹ ਹੈ, ਮੇਰੀ ਬੇਨਤੀ ਇਹੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਜਿਹੜਾ 500 ਰੁਪਿਆ ਰੇਟ ਉਹਨੂੰ ਉਹ ਕਰੀਏ।
ਚਲੋ ਜਿਸ ਤਰ੍ਹਾਂ ਤੁਸੀਂ ਆਖੋਗੇ, ਆਪਾਂ ਸਾਨੂੰ ਥੋੜਾ ਜਿਹਾ ਮੈਨੂੰ ਪਾਪਾ ਨਹੀਂ ਚਾਹ ਪੀ ਲਈ, ਸੈਟਿੰਗ ਕਰ ਲੈਂਦੇ ਸਾਨੂੰ ਆਪਣੀ ਪਹਿਲਾਂ ਦੋਵੇਂ ਟਾਈਮ
ਚਾਹ ਪੀ ਲਈਏ?
ਪਤਾ ਕਿ ਮੇਰੀ ਬੇਨਤੀ ਇਹੀ ਕਿ ਆਪਾਂ ਨਾ ਗਲਤ ਹੋਈਏ ਇੱਧਰ, ਭਾਵੇਂ ਤੁਸੀਂ ਠੇਕੇਦਾਰ ਨੂੰ 1500 ਦੇ ਦਿੰਦੇ ਜੇ, ਉਹਦੇ ਵਿੱਚ ਐਕਸ਼ਨ ਕਿੱਥੇ ਹੋਣਾ? ਪੰਮੇ ਪ੍ਰਧਾਨ ਤੇ, ਦਿੱਲੀ ਵਾਲੇ ਭਾਪੇ ਦੇ, ਜੱਗੇ ਦੇ, ਕਿ 1500 ਉਹ ਭਾਵੇਂ ਤੁਹਾਡੇ ਕੋਲ 1500 ਉਹੀ ਲੈਣ ਦਿਆ, ਪਰ ਗੱਲ ਕਿਹਦੇ ਵਿੱਚ ਆ ਜਾਂਦੀ ਹੈ ਕਿ
ਆਹੋ
ਤੁਹਾਡੇ ਕੋਲ
1000 ਰੁਪਈਆ ਤੁਸੀਂ ਲੈਣ ਦੇ ਜੇ ਬਸ। ਜੇ ਕਿਸੇ ਆਟੋ ਵਾਲੇ ਦੇ ਪਟੇ ਵਰੇ ਨਾ, ਉਹ ਕਿਹਨੂੰ ਦੇ ਦਿੰਦੇ? ਜੱਗੇ ਨੂੰ ਦੇ ਨੇ, ਪੰਮੇ ਪ੍ਰਧਾਨ ਨੂੰ ਦੇ ਨੇ।
ਉਹ ਤੇ ਭਾਜੀ ਅਗਲਾ ਜਿਹੜਾ ਦੇਣ ਦਿਆ ਤੇ ਜਿਹਨੂੰ ਹੁਣ ਮੈਂ ਇਹਨੂੰ ਫੜਾਉਂਦਾ, ਮੈਂ ਤਾਂ ਆਖੂ ਜੀ ਮੈਂ ਤਾਂ ਇਹਨੂੰ ਦਿੱਤੇ ਜੀ।
ਕਦੀ ਵੀ ਕੋਰਟ 'ਚ ਜਾ ਕੇ ਠੇਕੇਦਾਰ ਨਹੀਂ ਕਹੂਗਾ ਕਿ ਮੈਂ 500 ਜਗ੍ਹਾ 1500 ਲੈਣਾ।
ਚਲੋ
2-2 ਹਜ਼ਾਰ ਰੁਪਈਆ ਇਕੱਠਾ ਕਰੋ, ਮੈਂ ਐਵੇਂ ਛੱਡੋ ਪਰਾਂ, ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ।
ਨਹੀਂ ਨਹੀਂ, ਮੇਰੀ ਬੇਨਤੀ ਹੁਣ ਇੱਕ ਮਿੰਟ, 2 ਮਿੰਟ ਦੀ ਬਾਹਰ ਗੱਲ ਸੁਣ ਲਓ। ਹੁਣ ਮੇਰੀ ਹੁਣ ਬੇਨਤੀ ਇਹ ਆ ਕਿ ਇਹਨੇ ਹੁਣ 2-2000 ਰੁਪਏ ਜੱਗਾ ਮੰਗਣ ਦਿਆ ਵਾ, ਠੀਕ ਹੈ ਜੀ, ਤੇ ਉਸ ਚੀਜ਼ 'ਚ ਤੁਹਾਡੀ ਇਨਵੋਲਵਮੈਂਟ ਤੇ ਨਹੀਂ ਹੈਗੀ?
ਅਸੀਂ ਨਹੀਂ ਭਾਜੀ ਨਾ ਚ ਹੈਗੇ ਆਪਾਂ, ਭਾਪੇ ਨੇ ਵੀ ਜਵਾਬ ਦੇ ਦਿੱਤਾ ਫਿਰ ਤੇ ਮੈਨੂੰ ਉਹਦਾ ਫੋਨ ਆਇਆ, ਮੈਂ ਭਾ ਮੈਂ ਕੁੜਮਾ ਚ ਮਾਰਾ, ਮੈਂ ਚੱਕਰਾਂ 'ਚ ਨਹੀਂ ਪੈਂਦਾ, ਨਾ ਮੈਂ ਪੈਣਾ ਹੀ ਨਹੀਂ, ਕਿਉਂ ਮੇਰੇ ਬੱਚੇ ਆ।
ਹਾਂ, ਬਿਲਕੁਲ ਬਿਲਕੁਲ, ਠੀਕ ਨਹੀਂ, ਠੀਕ ਹੈ, ਠੀਕ, ਬਿਲਕੁਲ ਬਿਲਕੁਲ। ਤੇ ਹੁਣ ਬੇਨਤੀ ਤੁਹਾਡੇ ਅੱਗੇ ਬੱਚਾ ਮੈਂ ਤੁਹਾਡਾ ਕਿ ਜੋ ਰੇਟ ਹੈ 500 ਰੁਪਇਆ ਉਹੀ ਇਕੱਠਾ ਕਰਿਓ ਜੇ ਕਰਨਾ ਵੀ ਹੈ ਤੁਸੀਂ ਤੇ। ਜਾਂ ਤੇ ਵੈਸੇ ਸਭ ਤੋਂ ਵਧੀਆ ਤਰੀਕਾ ਤੁਹਾਨੂੰ ਦੱਸਾਂ, ਚਲੋ ਹੁਣ ਜਿੰਨੀ ਜਗ੍ਹਾ ਤੁਸੀਂ ਜਿੰਨੇ ਸਾਲ ਡੇਢ ਸਾਲ 1500 ਰੁਪਇਆ ਦੇ ਹਿਸਾਬ ਨਾਲ ਦੇ ਤੇ ਚੌਥੇ ਮਹੀਨੇ ਪਿਛਲੇ ਦੇ ਪੰਜਵੇਂ ਮਹੀਨੇ ਦੇ ਵੀ ਤੁਸੀਂ ਇਕੱਠੇ ਕਰ ਲਏ, ਠੀਕ ਹੈ ਜੀ, 1500 ਦੇ ਤੇ।
ਹਾਂ ਹਾਂ ਦਿੱਤੇ ਤੇ ਉਹ ਗਏ ਅੱਗੇ।
ਹੁਣ ਕੀ ਕਰੋਗੇ, ਜਿਵੇਂ ਕਿ ਭਾ 500 ਰੁਪਇਆ ਲੈਣਾ ਸੀ, ਇੱਥੇ ਡਾਲਾ ਕੁਰਸੀ ਤੇ ਆ ਇੱਕ ਇੱਕ ਸਟੈਂਡ, ਜਿੱਦਾਂ ਤੁਹਾਡੀ 40 ਗੱਡੀਆਂ ਜਾਂ 60 ਕਿਸੇ ਦੀਆਂ, ਕੁਰਸੀ ਡਾਲਾ, 500 ਰੁਪਇਆ ਲੈ ਸਟਿੱਕਰ ਦੇ, 500 ਰੁਪਇਆ ਲੈ ਸਟਿੱਕਰ ਦੇ, ਉਹਨੂੰ ਪਾਰਦਰਸ਼ਤਾ ਕਰ ਦਿਓ।
ਤੇ ਜਦੋਂ ਅਗਲਾ ਮੰਨ ਜੂਗਾ 500 ਦੇ ਲੈ ਜੂਗਾ, ਨਹੀਂ ਮੰਨ ਜੂਗਾ ਤੇ ਜੇ 22 44
ਨਹੀਂ ਮੰਨੂਗਾ ਤੇ ਅਸੀਂ ਤੁਹਾਡੇ ਨਾਲ ਖਲੋਤੇ ਕੰਪਲੇਨ ਕਰਾਂਗੇ, ਭਾਵੇਂ ਜਿੱਥੇ ਮਰਜ਼ੀ ਪਹੁੰਚ ਰੱਖਦਾ ਹੋਵੇ,
ਉਹ ਆਈ ਤੁਹਾਡੇ ਨਾਲ ਹੀ ਯਾਰ, ਉਹ ਆਈ ਤੁਹਾਡੇ ਨਾਲ ਆ।
ਗੱਡੀਆਂ, 44 ਗੱਡੀਆਂ ਦੇ ਪੈਸੇ ਲਵੇ, ਸਟਿੱਕਰ ਦੇ ਵਿੱਚ ਚੁੱਕੇ ਪੈਸੇ
ਭਾਵੇਂ 44 ਨੇ 500 ਦੇ ਹਿਸਾਬ ਨਾਲ ਲੈ ਆਉਂਗਾ।
ਆਪ 500 ਦਾ ਲਵੇ, ਇਕੱਠੇ ਲੈ ਲੈ ਭਾਵੇਂ ਹਰ ਤੋਂ
ਹਾਂ,
ਉਹ
500 ਦਾ ਲਵੇ ਦੇਵੇ, ਆ ਲਓ ਜੀ ਮੇਰੇ 500 ਦਾ ਜੀ।
ਅਗਰ ਕਹਿੰਦਾ ਕਿ ਨਹੀਂ ਮੈਂ ਲੈਣੇ, ਫਿਰ ਅਸੀਂ ਤੁਹਾਡੇ ਨਾਲ ਖਲੋਤੇ ਹਾਂ, ਦੱਸੋ।
ਚਲੋ ਠੀਕ ਹੈ, ਹੋਰ ਦੱਸੋ।
ਚਲੋ ਉਹ ਵਾਲੇ ਕੇਸ 'ਚ ਤੁਹਾਡਾ ਤੇ ਨਹੀਂ ਨਾ ਕੋਈ ਰੋਲ ਹੋਣਾ।
ਮੈਂ ਨਹੀਂ ਉਹ ਚਾਹੁੰਦਾ ਨਾ, ਮੈਂ ਮੈਨੂੰ ਗੱਲ ਸੁਣ, ਮੇਰੇ
ਠੀਕ ਠੀਕ,
ਪਾਪਾ ਵੀ ਢੀਲਾ ਇਹਦਾ।
ਪਾਪਾ ਪਿਛਾਂਹ ਹੋ ਗਿਆ, ਭਾਲੂ ਵੀ, ਮੈਂ ਵੀ, ਮੈਂ ਭਾਜੀ ਆਪਾਂ ਨਹੀਂ ਇਹ ਕੰਮ, ਮੈਨੂੰ ਕਰਨ ਦੇ ਫੋਨ, ਮੈਂ ਭਰਾ ਮੈਂ ਨਹੀਂ ਆਉਣਾ
ਨਹੀਂ, ਉਹ ਇਹ ਡਾਕਖਾਨੇ ਵਾਲੇ ਦੇਣ, ਮੈਨੂੰ ਨਹੀਂ ਕੋਈ ਚੱਕਰ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਤੁਸੀਂ ਵੇਖੋ, ਤੁਸੀਂ ਹੈਗੇ ਸਿਆਣੇ ਪਿਆਣੇ ਬਜ਼ੁਰਗ ਜੇ, ਆਪਾਂ ਨਹੀਂ ਚਾਹੁੰਦੇ ਕਿ ਨਾ ਤੁਸੀਂ ਸਾਡੇ ਨਾਲ ਕਦੀ ਗਲਤ ਕੀਤਾ, ਠੀਕ ਆ।
ਹੁਣ। ਉਹ ਇਹ ਨਾ ਯਾਰ ਅਸੀਂ ਤੇ ਆਪਾਂ ਤਾਂ ਨਹੀਂ ਆਉਣਾ, ਨਹੀਂ 1500 ਨਹੀਂ, ਚਲੋ ਕੋਈ ਉਹ ਵੇਖ ਲੈਂਦੇ ਆ।
ਗਲਤੀ ਜਿਹੜੀਆਂ 1500 ਵਾਲੀਆਂ ਹੋਣਦੀਆਂ, ਉਹਨੂੰ ਆਪਾਂ ਸੁਧਾਰੀਏ। ਆ ਵੇਲੇ ਮੈਂ ਤੁਹਾਨੂੰ ਹਾਲੇ ਵੀ ਕਹਿਣਾ ਕਿ ਉਹਦੇ ਦੋਵਾਂ ਦੇ ਨਾਲ ਖਾਏ ਜੀ ਮੈਂ।
ਕਰੀਏ।
ਜੋ ਬੋਲੇ ਸੋ ਨਿਰਭੈ,
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ।
ਪ੍ਰਕਾਸ਼ ਹੋ।
ਜੈ ਭੀਮ,
ਜੈ ਸੰਵਿਧਾਨ,
ਜੈ ਸੰਵਿਧਾਨ,
ਜੈ ਭੀਮ।
ਜੈ ਸੰਵਿਧਾਨ।
ਜੈ ਸੰਵਿਧਾਨ।
ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਕੀ ਇਹ ਸੱਚਾਈ ਕੀ ਹੈ ਜੀ ਉਹਦੀ?
ਜੀ। ਪਹਿਲਾਂ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ। ਜਿਸ ਤਰ੍ਹਾਂ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇੱਕ ਜਿਹੜਾ ਮੁੱਦਾ ਬਾਰ-ਬਾਰ ਅੰਮ੍ਰਿਤਸਰ ਰੇਲਵੇ ਪ੍ਰਸ਼ਾਸਨ ਦੇ ਅੱਗੇ ਰੱਖਿਆ ਜਾ ਰਿਹਾ ਹੈ, ਪਰ ਰੇਲਵੇ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਅੱਖਾਂ ਬੰਦ ਕਰਕੇ ਬੈਠਾ ਹੈ। ਰੇਲਵੇ ਦੀ ਜਗ੍ਹਾ ਦਾ ਜਿਹੜਾ ਇਸਤੇਮਾਲ, ਜਿਹੜਾ ਦੁਰਵਰਤੋਂ ਇਹ ਰੇਲਵੇ ਪ੍ਰਸ਼ਾਸਨ ਦੇ ਅਧਿਕਾਰੀਆਂ ਸਾਹਮਣੇ, ਪੁਲਿਸ ਪ੍ਰਸ਼ਾਸਨ ਸਾਹਮਣੇ ਬੇਖੌਫ ਆਟੋ ਵਾਲੇ ਕਰਦੇ ਪਏ ਨੇ। ਮੈਂ ਬਾਰ-ਬਾਰ ਜਿਹੜਾ ਇਹਨਾਂ ਨੂੰ ਦੱਸਿਆ ਹੈ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਦਾ ਠੇਕਾ ਵਾ, ਉੱਥੋਂ ਦੇ ਜਿਹੜੇ ਆਟੋ ਦੇ ਪ੍ਰਧਾਨ ਤੇ ਆਟੋ ਚਾਲਕਾਂ ਦੀ ਰਲੀ ਮਿਲੀ ਭੁਗਤ, ਜਿਹੜਾ ਕਿ ਉੱਥੋਂ ਦੀ ਜ਼ਮੀਨ ਦਾ ਜਿਹੜਾ ਦੁਰਵਰਤੋਂ ਕੀਤੀ ਜਾ ਰਹੀ ਆ। ਜੇ ਮਤਲਬ ਕਿ ਜਿਹੜਾ ਪਾਰਕਿੰਗ ਦਾ ਜਿਹੜਾ ਰੇਟ ਆ ਉਹ ਹੋ ਰਿਹਾ ਤੇ ਪੈਸੇ ਇਹਨਾਂ ਵੱਲੋਂ ਹੋਰ ਲਿੱਤੇ ਜਾ ਰਹੇ ਨੇ।
ਅਮਨ ਜੀ, ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਇੱਦਾਂ ਦੇ ਇੰਨੇ ਪੈਸੇ ਆ ਤੇ ਤੁਸੀਂ ਇੰਨਾ ਲੈ ਰਹੇ ਹੋ?
ਇਹ ਮੈਂ ਸਰ ਇਸ ਕਰਕੇ ਕਹਿ ਰਿਹਾ ਕਿ ਮੇਰੇ ਵੀ ਆਟੋ ਦੋ ਅੰਦਰ ਚੱਲਦੇ ਆ ਤੇ ਜਿਹਦੇ ਵਿੱਚ ਇਹਨਾਂ ਨੂੰ ਸਾਲ ਤੋਂ ਉੱਪਰ ਹੋ ਗਿਆ ਸੀ ਕਿ ਸਾਡੇ ਕੋਲ ਜਿਹੜਾ 1500 ਰੁਪਏ, 1700 ਰੁਪਏ ਦੇ ਹਿਸਾਬ ਨਾਲ ਮਹੀਨੇ ਦਾ ਲਿੱਤੇ ਜਾਂਦੇ ਸੀ, ਤੇ ਜਿਹਦੇ ਵੱਲੋਂ ਮੈਂ ਕੰਪਲੇਨਾਂ ਵੀ ਕੀਤੀਆਂ ਬਾਰ-ਬਾਰ। ਤੇ ਆਹ ਟੈਂਡਰ ਦੀ ਕਾਪੀ ਆ ਜੀ, ਜਿਹੜੇ ਰੇਲਵੇ ਵੱਲੋਂ ਟੈਂਡਰ ਪਾਰਕਿੰਗ ਦੇ ਠੇਕੇਦਾਰ ਨੂੰ ਦਿੱਤਾ ਜਾਂਦਾ ਆ। ਇਹ ਸਾਡੇ ਕੋਈ ਵਿਸ਼ਵਾਸਨੀ ਜਿਹੜੇ ਹੈਗੇ ਸੀ, ਉਹਨਾਂ ਵੱਲੋਂ ਸਾਨੂੰ ਪ੍ਰੋਵਾਈਡ ਕਰਵਾਇਆ ਗਿਆ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਸਾਫ਼ ਤੌਰ 'ਤੇ ਦੱਸਦਾ ਕਿ ਰੇਲਵੇ ਵੱਲੋਂ ਜਿਹੜਾ ਆਟੋ ਰਿਕਸ਼ਾ ਦੇ ਜਿਹੜੇ ਮਹੀਨੇ ਦਾ ਜਿਹੜਾ ਕਿਰਾਇਆ ਆ ਉਹ 500 ਰੁਪਈਆ ਆ, 500 ਰੁਪਈਆ ਰੇਟ ਆ।
ਹੂੰ।
ਤੇ ਜਿਹੜੇ ਆਟੋ ਦੇ ਬਣੇ ਜਿਹੜੇ ਉੱਥੇ ਦੇ ਮਨ ਮਰਜ਼ੀ ਦੇ ਪ੍ਰਧਾਨ, ਉਹ ਲੈ ਰਹੇ ਨੇ ਇੱਕ ਆਟੋ ਕੋ 1500 ਰੁਪਈਆ, ਜਿਹਦੀ ਇਸ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਨੇ ਕਿ ਆਟੋ ਦਾ ਜਿਹੜਾ ਪ੍ਰਧਾਨ ਪਰਮਜੀਤ ਸਿੰਘ ਉਰਫ ਪੰਮਾ, ਉਹ ਖੁਦ ਮੰਨਦਾ ਪਿਆ ਆ ਕਿ ਮੈਂ 1500 ਰੁਪਈਆ ਇਕੱਠੇ ਕਰਕੇ ਮੈਂ ਠੇਕੇਦਾਰ ਨੂੰ ਦਿੰਦਾ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਠੇਕੇਦਾਰ ਨੂੰ ਦਿੰਦਾ ਕਿ ਨਹੀਂ ਦਿੰਦਾ। ਸਾਨੂੰ ਇੰਨਾ ਪਤਾ ਕਿ ਸਾਡੇ ਕੋਲ ਜਿਹੜੇ ਉੱਥੋਂ ਦੇ ਆਟੋ ਦੇ ਬਣੇ ਪ੍ਰਧਾਨ ਨੇ, ਉਹ 1500 ਰੁਪਈਆ ਲੈਂਦੇ ਰਹੇ ਨੇ ਸਾਲ, ਮਤਲਬ ਕਿ ਕਾਫੀ ਸਮੇਂ ਤੋਂ।
ਜੀ, 500 ਰੁਪਈਆ ਤੇ ਮੰਨ ਲਿਆ ਪਾਰਕਿੰਗ ਦਾ ਜਾਂਦਾ, ਫਿਰ 1000 ਰੁਪਈਆ ਕਿੱਥੇ ਜਾਂਦਾ?
1000 ਰੁਪਈਆ ਇਹਨਾਂ ਦੀ ਆਪਣੀ ਜੇਬ 'ਚ ਜਾਂਦਾ ਆ।
ਤੇ ਇਹ ਖੁਦ ਕਹਿ ਰਿਹਾ ਪੰਮਾ ਪ੍ਰਧਾਨ ਕਿ ਜਿਹੜਾ ਕਿ ਮੈਂ ਠੇਕੇਦਾਰ ਨੂੰ ਪੈਸੇ ਦਿੰਦਾ ਆ।
ਹੂੰ।
ਤੇ ਪਹਿਲੀ ਗੱਲ ਤੇ ਠੇਕੇਦਾਰ ਨੂੰ ਜਦੋਂ ਰੇਲਵੇ ਨੇ ਕਹਿ ਤਾ ਕਿ ਤੂੰ ਮਹੀਨੇ ਦਾ ਜਿਹੜਾ ਕਿਰਾਇਆ ਵਾ ਉਹ 500 ਰੁਪਿਆ ਕਮਰਸ਼ੀਅਲ ਆਟੋ ਦਾ ਲੈ ਸਕਦਾ ਇੱਕ ਮਹੀਨੇ ਦਾ, ਤੇ ਇਹਨਾਂ ਦੀ ਕੁਛ ਆਡੀਓ ਵੀ ਆਪਾਂ ਜਿਹੜੀਆਂ ਪ੍ਰਸ਼ਾਸਨ ਨੂੰ ਦਿੱਤੀਆਂ ਸੀ, ਜਿਹਦੀ ਇਨਕੁਆਇਰੀਆਂ ਵੀ ਕਰਾਈਆਂ ਗਈਆਂ, ਉਹ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖ ਦਿੱਤੀਆਂ ਗਈਆਂ, ਜਿਹਦੇ ਵਿੱਚ ਉਹ ਖੁਦ ਕਹਿੰਦੇ ਸੀ ਕਿ ਅਸੀਂ ਇੱਧਰ ਉੱਧਰ ਜਿਹੜੀ ਰੇਲਵੇ ਦੀ ਜਿਹੜੀ ਐਕਸਟਰਾ ਜਗ੍ਹਾ ਉਹਦੀ ਵਰਤੋਂ ਕਰਕੇ ਜਿਹੜਾ ਕਿ ਅਸੀਂ ਇਸ ਜਿਹੜੇ ਮਹੀਨੇ ਦਿੰਦੇ ਲੋਕਾਂ ਨੂੰ, ਪਰ ਉਹ ਵੀ ਠੰਡੇ ਬਸਤੇ 'ਚ। ਫਿਰ ਮੈਂ ਫਿਰ ਕੰਪਲੇਨ ਕੀਤੀ, ਜਿਹੜੇ ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਨ੍ਹਾਂ ਨੂੰ ਇਸ ਅੰਡਰ ਜਿਹਦੀ ਅੰਡਰ ਇਹ ਕੰਮ ਆਉਂਦੇ ਆ, ਉਹ ਕਹਿ ਦਿੰਦੇ ਆ ਕਿ ਪੁਲਿਸ ਦਾ ਕੰਮ ਆ, ਪੁਲਿਸ ਵਾਲੇ ਕਹਿ ਦਿੰਦੇ ਆ ਅਫਸਰਾਂ ਦਾ ਕੰਮ ਆ, ਤੇ ਰੇਲ ਦੀ ਜ਼ਮੀਨ ਨੂੰ ਬਚਾਊ ਕੌਣ? ਮੈਂ ਬਿਲਕੁਲ ਜੀ ਮਿਲੀ ਭੁਗਤ ਆ, ਕਿਉਂਕਿ ਜੇ ਇੰਨੀਆਂ ਇੰਨੀਆਂ 1.5 ਦਾ 2-2 ਲੱਖ ਰੁਪਈਆ ਅਫਸਰ ਤਨਖਾਹਾਂ ਲੈ ਰਹੇ ਨੇ, ਉਹ ਕਾਹਦੀਆਂ ਲੈ ਰਹੇ ਨੇ?
ਤੁਹਾਨੂੰ ਲੱਗਦਾ ਨਹੀਂ ਮਿਲੀ ਭੁਗਤ ਆ ਜੀ?
ਕਿ ਰੇਲਵੇ ਦੀ ਜਿਹੜੀ ਜਗ੍ਹਾ ਦੀ ਸੁਰੱਖਿਆ ਕਰਨੀ।
ਹੂੰ।
ਤੇ ਮੈਂ ਅਗਰ ਪ੍ਰਾਈਵੇਟ ਬੰਦਾ ਹੋ ਕੇ ਰੇਲਵੇ ਦੀ ਜਗ੍ਹਾ ਦੀ ਸੁਰੱਖਿਆ ਕਰਦਾ ਪਿਆ, ਤੇ ਇਹ ਤੇ 2-2 ਲੱਖ ਰੁਪਈਆ ਤਨਖਾਹਾਂ ਲੈ ਕੇ ਨਹੀਂ ਕੁਛ ਕਰਦੇ ਪਏ। ਮੈਂ ਬਕਾਇਦਾ ਵੀਡੀਓ ਬਣਾ ਬਣਾ ਕੇ, ਬਕਾਇਦਾ ਟਾਈਮ ਲੈ ਕੇ, ਬਕਾਇਦਾ ਤਰੀਕ ਲੈ ਕੇ ਗਿਆ, ਇੰਨੀ ਤਰੀਕ ਦੀ ਵੀਡੀਓ ਆ। ਤੇ ਹੁਣ ਤੇ ਆ ਵੀਡੀਓ ਦੇ ਵਿੱਚ ਖੁਦ ਹੀ ਬੰਦਾ ਮੰਨਦਾ ਪਿਆ ਪ੍ਰਧਾਨ ਕਿ ਜਿਹੜਾ ਕਿ ਮੈਂ 1500 ਰੁਪਈਆ ਕਈ ਮਹੀਨਿਆਂ ਤੋਂ ਇਕੱਠਾ ਕਰਦਾ ਪਿਆ।
ਹੂੰ। ਹੁਣ ਕਾਰਨ ਕੀ ਸਮਝਦੇ, ਕਿਹੜੀ ਤੁਹਾਡੀ ਕਾਰਵਾਈ ਨਹੀਂ ਹੋ ਰਹੀ, ਕੀ ਕਾਰਨ ਕੀ ਸਮਝਦੇ?
ਕਾਰਵਾਈ ਵੇਖੋ ਜੀ, 186 ਆਟੋ ਇਹ ਆਪਣੇ ਮੂੰਹੋਂ ਕਹਿੰਦੇ ਨੇ 186 ਆਟੋ, ਤੇ ਚਲੋ ਇੱਕ ਲੀਗਲ ਤਰੀਕੇ ਨਾਲ ਹਾਲੇ ਇਹਨਾਂ ਦੇ ਆਪਣੇ ਆਟੋ ਪਤਾ ਨਹੀਂ ਕਿੰਨੇ ਅੰਦਰ ਖਾਤੇ ਚੱਲਦੇ ਪਏ ਨੇ।
ਹੂੰ।
ਇਹਨਾਂ ਨੂੰ ਇੰਨਾ ਕੁ ਡਰ ਹੋ ਗਿਆ, ਮੈਂ ਚੌਥੇ ਮਹੀਨੇ ਭਾਜੀ ਕੰਪਲੇਨ ਕੀਤੀ ਸੀ ਇੱਕ, ਉਹਦੇ ਵਿੱਚ ਮੇਰੇ ਬਿਆਨ ਦਰਜ ਹੋਏ, ਮੇਰੇ ਡਰਾਈਵਰ ਦੇ ਬਿਆਨ ਦਰਜ ਹੋਏ ਕਿ ਸਾਡੇ ਕੋਲ 1500 ਰੁਪਏ 1700 ਰੁਪਏ ਦੇ ਹਿਸਾਬ ਨਾਲ ਜਿਹੜਾ ਉੱਥੋਂ ਦਾ ਜਗਪ੍ਰੀਤ ਜੱਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿੰਨੇ ਪ੍ਰਧਾਨ ਰਲੇ ਹੋਏ ਨੇ ਇਸ ਕੰਮ ਦੇ ਵਿੱਚ, ਜਿਨ੍ਹਾਂ ਦੀ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਵੀਡੀਓ ਵਿੱਚ, ਤੇ ਇੱਕ ਪ੍ਰਧਾਨ ਮੰਨ ਹੀ ਗਿਆ। ਇੱਕ ਹੈਗਾ ਜੀ ਪੰਮਾ ਪ੍ਰਧਾਨ, ਇੱਕ ਬਬਲੂ, ਇੱਕ ਜਸਵੀਰ ਸਿੰਘ ਵੱਡਾ, ਜਗਪ੍ਰੀਤ ਜੱਗਾ ਪੰਮਾ ਪ੍ਰਧਾਨ, ਤੇ ਇੱਕ ਨਰਿੰਦਰ ਸਿੰਘ ਚੌਧਰੀ। ਚਲੋ ਉਹ ਬਜ਼ੁਰਗ ਨੇ, ਉਹਨਾਂ ਨੇ ਹੁਣ ਪ੍ਰਧਾਨਗੀ ਮੈਨੂੰ ਨਹੀਂ ਲੱਗਦਾ ਕਿ ਹੁਣ ਉਹ ਕਰਦੇ ਪਏ, ਸ਼ਾਇਦ ਪੈਸੇ ਵੀ ਨਹੀਂ ਇਕੱਠੇ, ਉਹਨਾਂ ਦੇ ਵੱਲੋਂ ਮੈਂ ਕੁਛ ਹਾਲੇ ਜ਼ਿਆਦਾ ਕਹਿ ਨਹੀਂ ਸਕਦਾ। ਪਰ ਇਹ ਲੋਕ ਰੇਲਵੇ ਦੀ ਜ਼ਮੀਨ ਤੋਂ ਲੱਖਾਂ ਰੁਪਈਏ ਪਹਿਲਾਂ ਵੀ ਕਮਾਉਂਦੇ ਰਹੇ, ਉਦੋਂ ਵੀ ਮੈਂ ਇਹਨਾਂ ਦੀ ਗੱਡੀਆਂ ਬਾਹਰ ਕਢਵਾਈਆਂ ਸੀ, ਤੇ ਹੁਣ ਵੀ ਇਹ ਲੱਖਾਂ ਰੁਪਈਏ ਕਮਾ ਰਹੇ ਨੇ।
ਹੂੰ।
ਤੇ ਉਹਦਾ ਮੈਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਕਿ 1,86,000 ਰੁਪਈਆ ਇੱਕ ਮਹੀਨੇ ਦਾ ਇਕੱਠਾ ਕਰਦੇ ਪਏ ਨੇ, ਤੇ ਲੱਖਾਂ ਰੁਪਈਆ ਸਾਲ ਦੇ ਉੱਪਰ ਜਿਹੜਾ ਠੇਕੇਦਾਰ ਨੂੰ ਠੇਕਾ ਲਿੱਤੇ ਹੋ ਗਿਆ ਵਾ, ਤੇ ਇਹ ਮਿਲੀ ਭਗਤ ਕਰਕੇ ਪੈਸਾ ਕਿੱਥੇ ਜਾ ਰਿਹਾ?
ਅਮਨ ਜੀ, ਕਾਰਨ ਕੀ ਸਭ ਤੁਹਾਨੂੰ ਕੀ ਲੱਗਦਾ ਕਿ ਪਾਰਕਿੰਗ ਵਾਲਾ ਹੀ ਪੈਸੇ ਆਪਣੀ ਜੇਬ 'ਚ ਪਾ ਰਿਹਾ ਜਾਂ ਪ੍ਰਧਾਨ ਲਾ ਰਹੇ ਜਾਂ ਕਿਸੇ ਹੋਰ ਤੋਂ ਜੇਬ 'ਚ ਜਾ?
ਦੇਖੋ ਜੀ, ਪਾਰਕਿੰਗ ਵਾਲੇ ਦਾ ਰੇਟ ਤੇ 500 ਰੁਪਈਆ ਆ, ਉਹ ਕਦੀ ਵੀ ਨਹੀਂ ਕਹੇਗਾ ਕਿ ਮੈਂ 1500 ਰੁਪਈਆ ਇੱਕ ਆਟੋ ਕੋਲ ਕਿਰਾਇਆ ਲੈ ਰਿਹਾ।
ਹਾਂ।
ਅਗਰ ਉਹ ਇੱਕ ਚਵਾਨੀ ਵੀ ਵੱਧ ਲੈਂਦਾ ਤਾਂ ਟੈਂਡਰ ਟਰਮੀਨੇਟ ਜਾਂ ਉਹਨੂੰ ਜੁਰਮਾਨਾ ਹੋ ਸਕਦਾ।
ਹੂੰ।
ਤੇ ਪਰ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਕਿ CMI ਨੂੰ ਦੱਸ ਦਿੱਤਾ, ਸਟੇਸ਼ਨ ਮਾਸਟਰ ਨੂੰ ਦੱਸ ਦਿੱਤਾ, ਫਿਰੋਜ਼ਪੁਰ ਸੀਨੀਅਰ DCM ਨੂੰ ਦੱਸ ਦਿੱਤਾ, DCM ਨੂੰ ਦੱਸ ਦਿੱਤਾ, DRM ਸਾਹਿਬ ਨੂੰ ਦੱਸ ਦਿੱਤਾ ਕਿ ਰੇਲਵੇ ਦੀ ਜ਼ਮੀਨ ਦੀ ਜਿਹੜੀ ਦੁਰਵਰਤੋਂ ਹੋ ਰਹੀ ਆ, ਪਰ ਸਾਰੇ ਅੱਖਾਂ ਬੰਦ ਕਰਕੇ ਬੈਠੇ ਨੇ। RPF ਕੋ ਅਸੀਂ ਅਗਰ ਕੰਪਲੇਨ ਦੇਣ ਜਾਂਦੇ ਹਾਂ ਕਿ RPF ਤੋਂ ਕੰਪਲੇਨ ਜੋ ਦੇਣ ਜਾਂਦੇ ਹਾਂ ਤੇ RPF ਕੀ ਕਹਿੰਦੀ ਸੀ ਕਿ ਤੁਸੀਂ ਸੋਸ਼ਲ ਵਰਕਰ ਜੇ, ਤੁਹਾਨੂੰ ਰੇਲ ਨਾਲ ਲੈਣਾ ਦੇਣਾ ਕੀ? ਅਸੀਂ ਉਹਨਾਂ ਨੂੰ ਪੁੱਛਦੇ ਕਿ ਤੁਸੀਂ ਸਾਡੇ ਟੈਕਸਾਂ ਤੋਂ ਪੈਸਾ ਲੈਂਦੇ ਜੇ, ਤਨਖਾਹਾਂ ਲੈਂਦੇ ਜੇ, ਤੁਹਾਨੂੰ ਅਸੀਂ ਪੈਸੇ ਜਿਹੜੇ ਸਾਡੇ ਟੈਕਸਾਂ ਦੇ ਤਨਖਾਹ ਦਿੱਤੀ ਜਾਂਦੀ, ਉਹ ਰੇਲਵੇ ਜਗ੍ਹਾ ਸੁਰੱਖਿਆ ਕਰਨ ਦੀ ਦਿੱਤੀ ਜਾਂਦੀ ਆ। ਪਰ ਤੁਸੀਂ ਲੱਗਦਾ ਕਿ ਇਹਨਾਂ ਨੂੰ ਵੀ ਜਿਹੜੀ ਮਿਲੀ ਭੁਗਤ ਜਿਹੜੀ ਕਰਕੇ ਇਹਨਾਂ ਨੂੰ ਵੀ ਮਹੀਨਾ ਜਾ ਰਿਹਾ।
ਹੁਣ ਅਮਨ ਜੀ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਤੁਹਾਨੂੰ ਲੱਗਦਾ ਵੀ ਵੀਡੀਓ ਵੇਖ ਕੇ ਕੋਈ ਕਾਰਵਾਈ ਹੋਏਗੀ ਇੱਥੇ?
ਸਰ ਵੇਖੋ, ਅਗਰ ਵੀਡੀਓ ਰਾਹੀਂ ਅਗਰ ਕਾਰਵਾਈ ਨਹੀਂ ਹੁੰਦੀ, ਇਹਨਾਂ ਜਿਹੜਾ ਹੁਣ ਸੱਚ ਦੇ ਸਾਹਮਣੇ ਆ ਹੀ ਗਿਆ। ਇਹ ਬਾਰ-ਬਾਰ ਕਹਿੰਦੇ ਸੀ ਕਿ ਪ੍ਰੂਫ ਦਿਓ, ਪ੍ਰੂਫ ਦਿਓ। ਇਹਦੇ ਵਿੱਚ ਵੀਡੀਓ ਵਿੱਚ ਉਹ ਬੰਦਾ ਖੁਦ ਮੰਨਦਾ ਪਿਆ ਕਿ ਮੈਂ ਪੈਸੇ ਇਕੱਠੇ ਕਰਦਾ। ਅਗਰ ਹੁਣ ਵੀ ਕੋਈ ਕਾਰਵਾਈ ਨਾ ਕੀਤੀ ਗਈ, ਜਿਹੜੇ ਜਿਹੜੇ ਵੀ ਅਫਸਰ ਇਨਵੋਲਵ ਹੋਣਗੇ ਇਸ ਦੇ ਵਿੱਚ, ਚਾਹੇ ਉਹ ਅੰਮ੍ਰਿਤਸਰ ਪ੍ਰਸ਼ਾਸਨ ਦੇ ਅਧਿਕਾਰੀ ਹੋਣ, ਚਾਹੇ ਕਿਤੋਂ ਦੇ ਵੀ ਹੋਣ, ਤੇ ਚਾਹੇ ਕੋਈ ਵੀ ਜਿਹੜਾ ਆਟੋ ਦਾ ਪ੍ਰਧਾਨ ਹੈ ਤੇ ਚਾਹੇ ਸਰਕਾਰੀ ਮੁਲਾਜ਼ਮ, ਉਹਨਾਂ ਉੱਪਰ ਜਿਹੜਾ ਮੈਂ ਹਾਈ ਕੋਰਟ ਅਪੀਲ ਪਾਵਾਂਗਾ। ਜੇ ਮੇਰੀ ਵਕੀਲ ਨਾਲ ਗੱਲ ਵੀ ਹੋ ਚੁੱਕੀ ਆ, ਕਿਉਂਕਿ ਰੇਲਵੇ ਇੱਕ ਸਾਡੀ ਰਾਸ਼ਟਰੀ ਸੰਪਤੀ ਆ। ਰੇਲਵੇ ਨੂੰ ਜਿੰਨੇ ਵੀ ਰੇਲਵੇ ਦੀ ਜਗ੍ਹਾ ਦਾ ਦੁਰਉਪਯੋਗ ਕਰਕੇ ਪੈਸੇ ਆਪਣੀਆਂ ਜੇਬਾਂ ਭਰੇ ਆ, ਤੇ ਉਹਨਾਂ ਕੋਲ ਉਹ ਪੈਸੇ ਵਾਪਸ ਵੀ ਕਢਾਵਾਂਗੇ ਤੇ ਜਿਹੜੇ ਲੋਕੀ ਦੋਸ਼ੀ ਨੇ ਇਸ ਚੀਜ਼ ਦੇ ਵਿੱਚ, ਉਹਨਾਂ ਉੱਤੇ ਕਾਰਵਾਈ ਵੀ ਕਰਾਵਾਂਗੇ। ਜਿਹੜਾ ਕਿ ਅਗਰ ਇਹਨਾਂ ਨੇ ਕੋਈ ਵੀ ਇਸ ਜਿਹੜੀ ਇਹਨਾਂ ਨੂੰ ਸਬੂਤ ਮਿਲਦੇ ਪਏ ਆ ਜਾਂ ਸਾਡੀਆਂ ਕੰਪਲੇਨ, ਇਹਨਾਂ ਨੇ ਅਗਰ ਇਹਨਾਂ 'ਤੇ ਕੋਈ ਕਾਰਵਾਈ ਨਾ ਕੀਤੀ, ਤੇ ਚਾਹੇ ਉਹ ਰੇਲਵੇ ਦੇ ਅਧਿਕਾਰੀ ਹੋਣ, ਸਰਕਾਰੀ ਮੁਲਾਜ਼ਮ ਹੋਣ, ਚਾਹੇ ਉਹ ਆਟੋ ਦੇ ਪ੍ਰਧਾਨ ਹੋਣ, ਉਹਨਾਂ ਨੂੰ ਜਿਹੜਾ ਹਾਈ ਕੋਰਟ ਵੱਲੋਂ ਜਿਹੜੇ ਸੰਮਨ ਆਪਣੇ ਵਕੀਲ ਵੱਲੋਂ ਮੈਂ ਭਿਜਵਾਵਾਂਗਾ ਕਿ ਜਿਨ੍ਹਾਂ ਨੇ ਵੀ ਰੇਲਵੇ ਦੀ ਜ਼ਮੀਨ ਦਾ ਦੁਰਉਪਯੋਗ ਕਰਾਇਆ। ਤੇ ਇਹ ਨਾ ਜਿਹੜੇ ਪੈਸੇ ਇਕੱਠੇ ਕਰਦੇ ਨੇ, ਇੱਕ ਪਹਿਲਾਂ ਕਰਦੇ ਸੀ 1700 ਰੁਪਈਆ, ਕਹਿੰਦੇ ਸੀ 200 ਰੁਪਈਆ ਇਹ ਜਿਹੜਾ ਵੈਲਫੇਅਰ ਫੰਡ ਦੇ ਨਾਂ 'ਤੇ। ਪਹਿਲਾਂ ਇਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਰੇਲਵੇ ਦੀ ਜ਼ਮੀਨ ਹੋਵੇ, ਵੈਲਫੇਅਰ ਫੰਡ ਇਹ ਕਿਸ ਹਿਸਾਬ ਨਾਲ ਇਕੱਠੇ ਕਰਦੇ ਪਏ ਨੇ? ਇਹਨਾਂ ਨੇ ਜਾਂ ਕੋਈ ਸੁਸਾਇਟੀ ਬਣਾਈ ਆ, ਕਿਹੜੇ ਅਕਾਊਂਟ 'ਚ ਪੈਸੇ ਜਾਂਦੇ? ਇਹ ਸਿਰਫ ਸਿਰਫ ਆਪਣੀਆਂ ਜੇਬਾਂ ਭਰਦੇ ਪਏ ਨੇ, ਨਿੱਜੀ ਫਾਇਦੇ ਲੈ ਰਹੇ ਨੇ। ਪਰ ਰੇਲ ਪ੍ਰਸ਼ਾਸਨ ਮੌਨ ਹੋ ਕੇ ਬੈਠਾ ਆ ਤੇ ਅਸੀਂ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਨੂੰ ਕਿ ਇਹਨਾਂ 'ਤੇ ਬਣਦੀ ਕਾਰਵਾਈ ਕਰਾਈ ਜਾਵੇ।
ਅਮਨ ਜੀ, ਟੋਟਲ ਕਿੰਨੇ ਆਟੋ ਆ ਤੇ ਕਿੰਨੇ ਆਟੋਆਂ ਕੋਲ ਪੈਸੇ ਤੇ?
ਇਹ ਜੀ ਦੇਖੋ, ਇਹਨਾਂ ਨੇ ਜਿਹੜੇ 186 ਆਟੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਆ, ਤੇ ਹਾਲੇ ਅੰਦਰ ਖਾਤੇ ਇਹਨਾਂ ਦੇ ਆਪਣੇ ਪਤਾ ਨਹੀਂ ਕਿੰਨੇ ਚੱਲਦੇ ਹੋਣੇ ਰੇਲਵੇ ਜ਼ਮੀਨ ਤੇ। ਇਹਨਾਂ ਨੇ ਕੀ ਕੀਤਾ ਹੈ ਜੀ, ਉਹਨਾਂ ਆਟੋ ਵਾਲਿਆਂ ਨੂੰ ਕੀ ਕਿਹਾ ਹੈ ਵਾ, ਅਗਰ ਤੁਸੀਂ 1500 ਰੁਪਈਆ ਨਹੀਂ ਦੋਗੇ, ਤੁਹਾਡੀਆਂ ਜਿਹੜੇ ਆਟੋ ਨੇ ਉਹ ਅਸੀਂ ਬਾਹਰ ਕਢਾ ਦਾਂਗੇ ਤੇ ਦੂਜੇ ਆਟੋ ਲਵਾ ਦਾਂਗੇ।
ਅਮਨ ਜੀ, ਤੁਸੀਂ ਕਿਹਾ ਵੀ ਮੇਰੇ ਵੀ ਆਟੋ ਸੀਗੇ, ਕੀ ਹੁਣ ਤੁਹਾਡਾ ਆਟੋ ਅੰਦਰ ਹੈਗਾ ਵਾ ਜਦੋਂ ਤੁਸੀਂ ਆਵਾਜ਼ ਚੱਕੀ ਆ ਵਾਲੀ?
ਜੀ, ਬਿਲਕੁਲ ਬਿਲਕੁਲ। ਮੇਰਾ ਹਾਲੇ ਵੀ ਮੈਂ ਬਾਰ-ਬਾਰ ਠੇਕੇਦਾਰ ਨੂੰ ਵੀ ਕਹਿ ਰਿਹਾ ਕਿ ਮੇਰੇ ਪਿਛਲੇ ਮਹੀਨੇ ਤੁਸੀਂ ਪੈਸੇ ਨਹੀਂ ਲਿੱਤੇ, ਮੇਰੇ 2015 ਤੋਂ ਆਟੋ ਚੱਲਦਾ ਪਿਆ ਆ ਤੇ ਲੀਗਲ ਡਾਕੂਮੈਂਟ ਸਾਰੇ ਮੇਰੇ ਕੋਲ ਨੇ, ਕਿਉਂਕਿ ਮੈਂ ਇੱਕ ਕੰਪਲੇਨ ਵੀ ਕੀਤੀ ਸੀ 2019 ਦੇ ਵਿੱਚ ਆਟੋ ਵਾਲਿਆਂ ਦੇ ਖਿਲਾਫ। ਉਹਦੇ ਵਿੱਚ 242 ਆਟੋਆਂ ਦੇ ਕਾਗਜ਼ਾਤ ਚੈੱਕ ਕੀਤੇ ਗਏ ਰੇਲਵੇ ਡਿਪਾਰਟਮੈਂਟ ਵੱਲੋਂ ਤੇ 99 ਬੰਦਿਆਂ ਦੇ ਕਾਗਜ਼ ਜਿਹੜੇ ਸਹੀ ਪਾਏ ਗਏ ਸੀ ਤੇ ਬਾਕੀਆਂ ਦੇ ਜਿਹੜੇ ਆਰ ਨੰਬਰ ਰੇਲਵੇ ਵੱਲੋਂ ਹੁੰਦੇ ਸੀ, ਉਹ ਕੈਂਸਲ ਕਰ ਦਿੱਤੇ ਗਏ ਸੀ। ਤੇ ਹੁਣ 186 ਆਟੋਆਂ ਦੇ ਹਿਸਾਬ ਨਾਲ 1000 ਰੁਪਏ ਦੇ ਹਿਸਾਬ ਨਾਲ 1,86,000 ਰੁਪਏ ਕਮਾ ਰਹੇ ਨੇ ਤੇ ਲੱਖ ਇੱਕ ਸਾਲ ਤੋਂ ਉੱਪਰ ਮਤਲਬ ਕਿ ਟੈਂਡਰ ਨੂੰ ਹੋ ਗਿਆ ਆ।
ਤੇ ਲੱਖਾਂ ਰੁਪਏ ਕਮਾ ਚੁੱਕੇ ਨੇ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਪੈਸਾ ਵਾਪਸ।
ਅਮਨ ਜੀ, ਜਦੋਂ ਤੁਸੀਂ ਆਵਾਜ਼ ਚੁੱਕੀ, ਪ੍ਰਧਾਨਾਂ ਨੇ ਕਿਹਾ ਨਹੀਂ ਵੀ ਕਿ ਕਾਹਦੀ ਗੱਲੋਂ ਕਰ ਰਹੇ ਹੋ ਆਪ ਕਰ ਲਈ?
ਦੇਖੋ ਜੀ, ਮੇਰੇ ਨਾਲ ਮਤਲਬ ਕਿ ਗਾਲਮੰਦਾ ਵੀ ਇਹਨਾਂ ਨੇ ਕੀਤਾ, ਬੜੀ ਮਤਲਬ ਕਿ ਸਾਜ਼ਿਸ਼ਾਂ, ਮੇਰੇ ਤੇ ਪਰਚੇ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਾਨੂੰਨ ਸਭ ਤੋਂ ਉੱਪਰ ਹੈ, ਸੰਵਿਧਾਨ ਸਭ ਤੋਂ ਉੱਪਰ ਹੈ, ਜਿਹੜਾ ਕਿ ਤੱਥਾਂ ਦੇ ਆਧਾਰ ਦੇ ਨਾਲ ਪਰਚੇ ਹੁੰਦੇ ਆ। ਇਹ ਹੁਣ ਵੀ ਬੜੀਆਂ ਸਕੀਮਾਂ ਬਣਾ ਰਹੇ ਕਿ ਅਮਨ ਤੇ ਕੋਈ ਪਰਚਾ ਕਰਾ ਦਈਏ, ਪਰ ਰੇਲਵੇ ਦੀ ਜ਼ਮੀਨ ਦਾ ਮੈਂ ਦੁਰਉਪਯੋਗ ਨਹੀਂ ਹੋਣ ਦੇਵਾਂ, ਚਾਹੇ ਉਹ ਰੇਲਵੇ ਦੇ ਅਧਿਕਾਰੀ ਹੋਣ, ਚਾਹੇ ਉਹ ਆਟੋ ਦੇ ਪ੍ਰਧਾਨ ਹੋਣ।
ਠੀਕ ਹੈ ਸਰ, ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹੈ ਅਜੇ ਕਲਿਆਣ। ਇਹ ਆਪਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਆਟੋ ਚਾਲਕ ਪ੍ਰਧਾਨ ਬਣੇ ਆ, ਉਹ ਪੈਸੇ ਠੇਕੇਦਾਰ ਤੋਂ 500 ਰੁਪਈਆ ਰੇਟ ਆ ਅਤੇ 1500 ਰੁਪਈਆ ਪਰ ਗੱਡੀ ਲੈਂਦੇ ਆ ਅਤੇ 1000 ਰੁਪਈਆ ਇਹ ਆਪਣੀਆਂ ਜੇਬਾਂ ਭਰਦੇ ਪਏ ਆ ਠੇਕੇਦਾਰ ਉਹਦੇ ਆਟੋ ਦੇ ਪ੍ਰਧਾਨ।
ਤੇ ਤੁਸੀਂ ਕੰਪਲੇਂਟ ਕੀਤੀ ਨਹੀਂ ਕਿ ਹੋਈ?
ਅਸੀਂ ਚੌਥੇ ਮਹੀਨੇ ਦੀਆਂ ਕੰਪਲੇਂਟਾਂ ਕੀਤੀਆਂ ਹੋਈਆਂ ਜੀ। ਉਹਦੇ 'ਤੇ ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰਨ ਦਿਆ। ਰੇਲਵੇ ਪ੍ਰਸ਼ਾਸਨ ਨੂੰ ਵੀ ਕਿੰਨੇ ਕੰਪਲੇਂਟਾਂ ਕੀਤੀਆਂ ਹੋਈਆਂ। ਹਰ ਕੰਪਲੇਂਟ ਦੇ ਉੱਤੇ ਪੂਰਾ ਦੱਸੀਦਾ ਵਾ ਕਿ ਆਹ ਦੇਖੋ ਰੇਲਵੇ ਦਾ ਦੁਰਉਪਯੋਗ ਕਰਨ ਦੇ ਜ਼ਮੀਨ ਦਾ।
ਪਰ ਕਾਰਨ ਕੀ ਸਮਝਦੇ, ਕਿਹੜਾ ਕੰਪਲੇਂਟਾਂ ਦੇ ਰਹੇ ਹੋ, ਕਾਰਨ ਕੀ ਸਮਝਦੇ?
ਵੇਖੋ ਜੀ, ਇਹਦੇ ਵਿੱਚ ਪ੍ਰਸ਼ਾਸਨ ਦੇ ਰਲੇ ਮਿਲੇ ਇਹ ਜੋ ਹੈਗੇ ਆ, ਰਲੇ ਮਿਲੇ ਚੱਲਦੇ ਪਏ ਕੰਮ, ਇਸ ਕਰਕੇ ਕੋਈ ਕਾਰਵਾਈ ਨਹੀਂ ਹੋ ਰਹੀ ਇਹਦੇ 'ਤੇ।
ਹੁਣ ਇੱਕ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ, ਤੁਹਾਨੂੰ ਲੱਗਦਾ ਹੈ ਪ੍ਰਸ਼ਾਸਨ ਉਹਦੇ ਵੱਲ ਵੇਖ ਕੇ ਕਾਰਵਾਈ ਕਰੇਗਾ?
ਉਹਨਾਂ ਨੇ ਸਾਡੇ ਕੋਲ ਸਬੂਤ ਮੰਗਿਆ ਸੀ ਪ੍ਰਸ਼ਾਸਨ ਨੇ, ਅਤੇ ਅਸੀਂ ਉਸ ਚੀਜ਼ ਦਾ ਸਬੂਤ ਦਿੱਤਾ ਕਿਹਾ ਵੇਖੋ ਇਹਨਾਂ ਦੇ ਕਹਿੰਦੇ ਜੀ ਤੁਸੀਂ ਵੀਡੀਓ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।